ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਤਸਵੀਰਾਂ ਤੁਹਾਨੂੰ ਹਲਕਾ ਬਾਘਾ ਪੁਰਾਣਾ ਦੇ ਪਿੰਡ ਨੱਥੂਵਾਲਾ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਭਿਆਨਕ ਅੱਗ ਜਿਹੜੀ ਲੱਗੀ ਆ। ਕੀ ਕਾਰਨ ਰਹੇ ਅੱਗ ਲੱਗਣ ਦੇ, ਕਿਸ ਜਗ੍ਹਾ ਦੇ ਉੱਪਰ ਇਹ ਅੱਗ ਲੱਗੀ ਆ, ਤਾਂ ਉਹ ਵੀ ਪੂਰੀ ਗੱਲਬਾਤ ਕਰਾਂਗੇ। ਪਿੰਡ ਦੇ ਸਰਪੰਚ ਨਿਰਵੈਰ ਸਿੰਘ ਸਾਡੇ ਨਾਲ ਹੋਣਗੇ ਫੋਨ ਕਾਲ ਤੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਸਵੀਰਾਂ ਦੇਖ ਲਓ ਕਿ ਕਿੰਨੀ ਭਿਆਨਕ ਅੱਗ ਹੈ। ਇਸ ਅੱਗ ਦੇ ਕਾਬੂ ਪਾਉਣ ਦੇ ਲਈ ਵੱਖ-ਵੱਖ ਥਾਵਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ, ਪਰ ਅੱਗ ਇੰਨੀ ਭਿਆਨਕ ਸੀ ਕਿ ਜਿਹੜਾ ਕਾਬੂ ਇੰਨੀ ਜਲਦੀ ਨਹੀਂ ਪਾਇਆ ਜਾ ਸਕਿਆ। 5 ਤੋਂ 6 ਘੰਟੇ ਇਸ ਅੱਗ ਤੇ ਕਾਬੂ ਪਾਉਣ ਲਈ ਲੱਗੇ, ਪਰ ਹਲੇ ਵੀ ਸਵੇਰ ਤੱਕ ਵੀ ਜੇ ਦੇਖਿਆ ਜਾਵੇ ਤਾਂ ਅੱਗ ਹਲੇ ਵੀ ਧੁਖਦੀ ਨਜ਼ਰ ਆਈ। ਕਾਰਨ ਕੀ ਰਹੇ ਅੱਗ ਲੱਗਣ ਦੇ ਤੇ ਕਿਸ ਦੀ ਇਹ ਜਗ੍ਹਾ ਸੀ ਜਿਸ ਵਿੱਚ ਅੱਗ ਲੱਗੀ ਹੈ ਤੇ ਕੀ ਕਾਹਦਾ ਕੰਮਕਾਰ ਸੀ, ਸਾਰੇ ਗੱਲਬਾਤ ਕਰ ਸਰਪੰਚ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਵੋ। ਤਾਂ ਸਾਡੇ ਨਾਲ ਪਿੰਡ ਨੱਥੂਵਾਲਾ ਤੋਂ ਸਰਪੰਚ ਨਿਰਵੈਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਹਾਂਜੀ ਬਾਈ, ਵਧੀਆ। ਤੇ ਬਾਈ, ਜਿਹੜੀ ਅੱਗ ਲੱਗੀ ਆ, ਇਹ ਕਿਸ ਜਗ੍ਹਾ ਤੇ ਲੱਗੀ ਆ ਤੇ ਕਿਵੇਂ, ਕੀ ਕਾਰਨ ਰਹੇ ਬਾਈ?
ਇਹ ਨਾ ਵੀ ਆਪਣੇ ਨੱਥੂ ਦੇ ਛੋਟੇ ਅੱਡੇ ਤੇ ਕਬਾੜੀਏ ਦੀ ਦੁਕਾਨ ਆ।
ਜੀ।
ਰਾਜੂ ਹੈਗਾ, ਪਿੰਡ ਦਾ ਵੱਡਾ ਘਰ ਆ।
ਜੀ।
ਤੇ ਉਹਦੇ ਜਿਹੜੀ ਕਬਾੜ ਦਾ ਸਮਾਨ ਪਿਆ ਸੀ, ਉਹਨੂੰ ਅੱਗ ਲੱਗੀ ਆ।
ਜੀ, ਤੇ ਅੱਗ ਤਾਂ ਦੇਖਣ ਦੇ ਵਿੱਚ ਬਹੁਤ ਜਾਣੀ ਜ਼ਿਆਦਾ ਲੱਗ ਰਹੀ ਸੀਗੀ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਤਾ ਲੱਗਿਆ ਵੱਖ-ਵੱਖ ਥਾਵਾਂ ਤੋਂ ਆਈਆਂ ਤੇ ਕਾਬੂ ਪਾਉਣ ਲਈ ਕਹਿੰਦੇ ਵਾਹਵਾ ਟਾਈਮ ਲੱਗ ਗਿਆ। ਤੇ ਇਹੋ ਜਿਹੀ ਅੱਗ ਜਿਹੜੀ ਇੰਨੀ ਭਿਆਨਕ ਅੱਗ ਲੱਗੀ ਕਿਵੇਂ ਜੀ, ਇਹ ਕਾਰਨ ਕੀ ਰਹੇ ਜੀ?
ਵੀਰੇ ਨਾ ਪੱਕਾ ਕਾਰਨ ਦਾ ਜੀ ਪਤਾ ਨਹੀਂ ਲੱਗਿਆ ਕੋਈ।
ਜੀ।
ਵੀ ਸ਼ਾਰਟ ਸਰਕਟ ਤਾਂ ਉੱਥੇ ਹੋ ਨਹੀਂ ਸਕਦਾ ਕਿਉਂਕਿ ਤਾਰਾਂ ਹੈ ਨਹੀਂ ਆ।
ਜੀ।
ਤੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ।
ਜੀ।
ਜਿਨ੍ਹਾਂ ਨੇ ਵਿੱਚ ਫੁੱਲ ਕਾਰਵਾਈ ਕੀਤੀ। ਆਪਣੇ ਪਿੰਡ ਦੇ ਚੌਕੀ ਦੇ ਮੁਲਾਜ਼ਮ ਸੀਗੇ ਸੁਖਦੇਵ ਸਿੰਘ।
ਜੀ।
ਇੱਕ ਆਪਣੇ ਹੌਲਦਾਰ ਹਰਜੀਤ ਸਿੰਘ।
ਜੀ, ਕਿੰਨੇ ਵਜੇ ਦੀ ਘਟਨਾ ਸਰਪੰਚ ਸਾਹਿਬ, ਕਿੰਨੇ ਵਜੇ ਦੀ ਘਟਨਾ ਜੀ?
ਇਹ ਸ਼ਾਇਦ ਹੈਗੀ 9 ਵਜੇ ਦੀ ਘਟਨਾ ਲਗਭਗ ਤੇ।
ਰਾਤੀ 9 ਵਜੇ ਦੀ।
ਹਾਂਜੀ।
ਤੇ ਕਿੰਨੇ ਵਜੇ ਤੱਕ ਤੁਸੀਂ ਜਿਹੜੀ ਅੱਗ ਬੁਝਾਉਂਦੇ ਰਹੇ ਉੱਥੇ ਜੀ?
ਇਹ ਤਕਰੀਬਨ 1:30 ਵੱਜ ਗਏ ਸਾਨੂੰ ਰਾਤ ਨੂੰ।
4-5 ਘੰਟੇ ਲੱਗ ਗਏ ਜੀ।
ਹਾਂ, 4-5 ਘੰਟੇ ਲੱਗ ਗਏ।
ਕਿੰਨਾ ਕੁ ਨੁਕਸਾਨ ਜਿਹੜਾ ਹੋ ਗਿਆ ਜੀ ਦੁਕਾਨਦਾਰ ਦਾ?
ਦੁਕਾਨ ਦਾ ਤਾਂ ਨੁਕਸਾਨ ਤਾਂ ਤਕਰੀਬਨ ਬਹੁਤ ਹੋ ਗਿਆ ਵੀਰੇ, ਬਚੇ ਹੀ ਕੁਛ ਨਹੀਂ।
ਜੀ।
ਜਿੰਨਾ ਸਮਾਨ ਸੀ ਸਾਰਾ। ਗੱਡੀ ਫਾਇਰ ਬ੍ਰਿਗੇਡ ਦੀ ਮੰਗਾਈ ਸੀ ਬਾਘੇ ਪੁਰਾਣੇ।
ਜੀ।
ਦੂਜਾ ਫਿਰ ਐਮਐਲਏ ਸਾਹਿਬ ਦਾ ਧੰਨਵਾਦ, ਉਹਨਾਂ ਨੂੰ ਫੋਨ ਲਾਏ, ਦੋ ਗੱਡੀਆਂ ਉਹਨਾਂ ਨੇ ਮੋਗੇ ਭੇਜੀਆਂ।
ਜੀ।
ਉਹ ਮੋਗੇ ਦੀਆਂ ਗੱਡੀਆਂ ਦੇ ਨਾਲ ਅੱਗ ਤੇ ਕਾਬੂ ਪਈ ਹੈ, ਉਹਨਾਂ ਦਾ ਪ੍ਰੈਸ਼ਰ ਜ਼ਿਆਦਾ ਸੀਗਾ।
ਜੀ, ਸਵੇਰ ਤੱਕ ਵੀ ਪਤਾ ਲੱਗਿਆ ਜੀ ਅੱਗ ਕਈ ਥਾਵਾਂ ਦੇ ਵਿੱਚ ਧੁਖਦੀ ਪਈ ਸੀਗੀ?
ਹਾਂ ਜੀ ਵੀ, ਮੈਂ ਹੁਣ ਵੀ ਜਾ ਕੇ ਆਇਆ ਸੀਗਾ।
ਜੀ।
ਤੇ ਵਿੱਚ ਇਹ ਧੂਹੀ ਜਾਂਦੀ ਅੱਗ।
ਜੀ, ਤਾਂ ਕਾਫੀ ਨੁਕਸਾਨ ਹੋ ਗਿਆ ਜੀ ਕੁੱਲ ਮਿਲਾ ਕੇ।
ਹਾਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਵੀ।
ਜੀ।
ਘਰ ਸੀਗੇ ਨਾਲ।
ਜੀ।
ਦੋ ਟਾਵਰ ਸੀਗੇ।
ਜੀ।
ਉਹਨਾਂ ਨੂੰ ਉਧਰ ਨਹੀਂ ਪਈ ਅੱਗ, ਉਹ ਕਾਬੂ ਕਰ ਲਈ। ਪਿੰਡ ਦੇ ਮੁੰਡੇ ਨੇ ਬਹੁਤ ਸਹਿਯੋਗ ਦਿੱਤਾ, ਨੌਜਵਾਨਾਂ ਨੇ।
ਜੀ, ਇੱਕ ਵਾਰ ਹੁਣ ਬਿਲਕੁਲ ਅੱਗ ਤੇ ਕਾਬੂ ਜਿਹੜਾ ਪਾ ਲਿਆ ਗਿਆ ਜੀ।
ਹਾਂਜੀ ਹਾਂਜੀ ਵੀਰੇ।
ਜੀ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ।
ਬਈ ਸਰ, ਇੱਕ ਪਾਸੋਂ ਲੱਗ ਜਾ ਸਰਪੰਚ ਬਾਈ। ਪਾ ਲਿਆ ਕਾਬੂ ਹੁਣ ਤਾਂ ਕੋਈ ਨਾ। ਸਰਪੰਚ ਬਈ, ਇੱਕ ਪਾਸੇ ਲੱਗ ਜਾ ਹੁਣ, ਬਚ ਕੇ ਮਾੜਾ ਜਿਹਾ।